ਤਿਲੰਗ ਮਹੱਲਾ ਨੌਵਾਂ ਕਾਫੀ। ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ Gurbani from Sri Guru Granth Sahib Maharaj Ji's Ang 726. Tilang Mahalla ਨੌਵਾਂ ਕਾਫੀ। Tilang 9th Mahal Kafi, Sri Guru Tegh Bahadur Maharaj Ji's Gurbani. ਇੱਕ ਓੰਕਾਰ ਸਤਿਗੁਰ ਪ੍ਰਸਾਦ। One Universal Creator God, Akal Purakh Waheguru ji, ਇੱਕ ਓੰਕਾਰ ਜੀ। By the grace of the true Guru. ਚੇਤ ਨ ਹੈ ਤੋ ਚੇਤ ਲੈ, ਚੇਤ ਨ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ, ਨਿਸ ਦਿਨ ਮੈਂ ਪ੍ਰਾਨੀ। ਚੇਤ ਨ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਅਸੀਂ ਪ੍ਰਾਣਾਂ ਨਾਲ ਜਿਉਂਦੇ ਫਿਰਦੇ ਹਾਂ। ਪ੍ਰਾਣ ਕਹਿੰਦੇ ਨੇ ਆ ਜਿਹੜੇ ਸਾਹ ਸਾਨੂੰ ਆ ਰਹੇ ਹਨ। ਜਦੋਂ ਅੰਤ ਵੇਲੇ ਲੈ ਕੇ ਜਾਂਦੇ ਨੇ ਤੇ ਉਦੋਂ ਨਾਂ ਵਗੈਰਾ ਖਤਮ ਹੋ ਜਾਂਦੇ ਨੇ। ਖਤਮ ਤਾਂ ਨਹੀਂ ਹੁੰਦੇ, ਪਰ ਕੋਈ ਨਾਂ ਲੈਂਦਾ ਨਹੀਂ ਉਸ ਵੇਲੇ, ਪ੍ਰਾਣੀ ਕਹਿ ਦਿੰਦੇ ਨੇ। ਪ੍ਰਾਣੀ ਜਾ ਰਿਹਾ ਹੈ, ਲੈ ਕੇ ਜਾ ਰਹੇ ਹਨ, ਮੋਢੇ ਤੇ ਚੁੱਕ ਕੇ ਲਈ ਜਾਂਦੇ ਹਨ। ਪ੍ਰਾਣੀ ਕਹਿੰਦੇ ਨੇ ਕਿਉਂਕਿ ਸਾਰੀ ਜ਼ਿੰਦਗੀ ਜਿੰਨੀ ਵੀ ਉਮਰ ਭੋਗੀ ਦੁਨੀਆ ਦੇ ਵਿੱਚ, ਉਹ ਪ੍ਰਾਣਾਂ ਕਰਕੇ ਭੋਗੀ, ਸਾਹਾਂ ਕਰਕੇ ਭੋਗੀ।
ਬਤੀਤ ਕੀਤੀ, ਪਾਸ ਕੀਤੀ ਸਵਾਸਾਂ ਦੇ ਨਾਲ। ਗੁਰੂ ਸਾਹਿਬ ਨੇ ਬੜਾ ਸਮਝਾਇਆ ਕਿ ਦੇਖੋ, ਇਹ ਸਾਹ ਮੁੜ ਕੇ ਨਹੀਂ ਲੱਭਣੇ, ਨਹੀਂ ਲੱਭਣੇ। ਨਾ ਅੱਖਾਂ ਨੇ ਕੰਮ ਕਰਨਾ, ਨਾ ਕੰਨਾਂ ਨੇ, ਨਾ ਹੱਥਾਂ ਨੇ, ਨਾ ਪੈਰਾਂ ਨੇ, ਨਾ ਆ ਜਿਹੜੇ ਉਂਗਲਾਂ ਹਨ, 20 ਉਂਗਲਾਂ ਹਨ ਪੈਰਾਂ ਤੇ ਹੱਥਾਂ ਦੀਆਂ, ਇਹਨਾਂ ਨੇ ਹਿੱਲਣਾ ਵੀ ਨਹੀਂ। ਹੁਣੇ ਹੁਣੇ ਜਪ ਲਓ ਉਸ ਅਕਾਲ ਪੁਰਖ ਜੀ ਦਾ ਨਾਮ, ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਹਿਲੇ ਅੰਗ ਤੇ ਹੀ ਫਰਮਾ ਦਿੱਤਾ ਕਿ ਇੱਕ ਨੂੰ ਜਪ ਲਓ, ਇੱਕ ਨੂੰ ਜਪ ਲਓ, ਇੱਕ ਵਾਹਿਗੁਰੂ ਜੀ ਨੂੰ ਜਪ ਲਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਜੀ ਨੂੰ ਜਪ ਲਓ, ਉਸ ਵਾਹਿਗੁਰੂ ਜੀ ਨੂੰ ਜਪ ਲਓ ਜਿਨ੍ਹਾਂ ਦੀ ਸਾਰੀ ਰਚਨਾ ਹੈ। ਸਾਧੋ ਰਚਨਾ ਰਾਮ ਬਣਾਈ। ਇੱਕ ਇੱਕ ਜੀ ਨੂੰ ਕਹਿ ਰਹੇ ਹਨ, ਚੇਤਨਾ ਹੈ ਤੋ ਚੇਤ ਲੈ, ਜੇ ਯਾਦ ਹੈਗਾ ਤੈਨੂੰ ਆਪਣਾ ਘਰ ਤੇ ਚੇਤਾ ਕਰ ਲੈ, ਚੇਤਾ ਆਈ ਤਾਂ ਚੇਤ, ਸਾਹਿਬ ਸੱਚਾ ਸੋ ਧਣੀ। ਚੇਤਨਾ ਹੈ ਤੋ ਚੇਤ ਲੈ, ਤੇਰੀ ਮਰਜ਼ੀ ਹੈ ਪਾਪ ਕਰ, ਤੇਰੀ ਮਰਜ਼ੀ ਹੈ ਧੋਖੇ ਕਰ, ਤੇਰੀ ਮਰਜ਼ੀ ਹੈ ਝੂਠ ਬੋਲ, ਤੈਨੂੰ ਸੁਤੰਤਰ ਕੀਤਾ ਹੋਇਆ ਹੈ ਮਾਨਸ ਜਨਮ ਦੇ ਕੇ। ਜੋ ਬੀਜੇਗਾ ਉਹ ਖਾਏਗਾ, ਜੋ ਜੋ ਬੀਜ ਬੀਜੇਗਾ ਜ਼ਬਾਨ ਦੇ ਨਾਲ, ਕੰਨਾਂ ਦੇ ਨਾਲ, ਹੱਥਾਂ ਦੇ ਨਾਲ, ਅੱਖਾਂ ਦੇ ਨਾਲ, ਜਿਹੜੇ ਤੇਰੇ ਕੰਪੈਨੀਅਨਸ ਹਨ, ਜਿਹੜੇ ਜਿਹੜੇ ਬੀਜ ਬੀਜੇਗਾ ਉਹਦੀ ਆਊਟਪੁੱਟ ਆਏਗੀ ਆਏਗੀ, ਉਹਦੀ ਆਊਟਪੁੱਟ ਤੈਨੂੰ ਮਿਲੇਗੀ ਮਿਲੇਗੀ। ਜੋ ਬੀਜੇਗਾ ਉਹਦੇ ਫਲ ਤੇਰੇ ਕੋਲ ਆਉਣਗੇ ਹੀ ਆਉਣਗੇ, ਤੇਰੇ ਘਰ ਵਿੱਚ ਆਉਣੇ ਨੇ, ਕਿੱਥੇ ਆਉਣੇ ਨੇ? ਜਿਹਦੀ ਫਸਲ ਹੈ ਉਹਦੇ ਘਰ ਹੀ ਆਉਂਦੀ ਹੈ। ਜੇ ਵੇਚ ਵੀ ਆਓ ਜਾ ਕੇ ਮੰਡੀ ਦੇ ਵਿੱਚ, ਤਾਂ ਫਿਰ ਵੀ ਕਈ ਬੋਰੀਆਂ ਸਟੋਰ ਵਿੱਚ ਲਿਆ ਕੇ ਰੱਖ ਲਈਦੀਆਂ ਹਨ, ਉਹ ਪਈਆਂ ਰਹਿੰਦੀਆਂ ਹਨ। ਇਦਾਂ ਦੁੱਖ ਵੀ ਸਾਡੇ ਘਰ ਵਿੱਚ ਪਏ ਰਹਿੰਦੇ ਹਨ। ਜੋ ਜ਼ਬਾਨ ਨਾਲ ਬੀਜੀਏ, ਜੋ ਕੰਨਾਂ ਨਾਲ ਬੀਜੀਏ, ਜੋ ਅੱਖਾਂ ਨਾਲ ਬੀਜੀਏ, ਜੋ ਹੱਥਾਂ ਨਾਲ ਬੀਜੀਏ, ਜੋ ਪੈਰਾਂ ਨਾਲ ਬੀਜੀਏ, ਉਹਦਾ ਲੱਗਿਆ ਹੋਇਆ ਫਲ, ਜਿਵੇਂ ਕਣਕ ਦੇ ਸਿੱਟੇ ਵਿੱਚ ਇੱਕ ਦਾਣੇ ਦੇ ਕਿੰਨੇ ਕਿੰਨੇ ਦਾਣੇ ਹੁੰਦੇ ਨੇ, ਕੌਰਨ ਛੱਲੀ ਜਿਹੜੀ ਹੈ ਇੱਕ ਦਾਣੇ ਨਾਲ ਕਿੱਡਾ ਬੂਟਾ ਲੱਗ ਜਾਂਦਾ, ਕਿੰਨੀਆਂ ਛੱਲੀਆਂ ਲੱਗ ਜਾਂਦੀਆਂ ਨੇ, ਭਰਿਆ ਹੁੰਦਾ ਦਾਣਿਆਂ ਦੇ ਨਾਲ। ਉਹ ਹਾਲ ਹੁੰਦਾ ਜੋ ਜੋ ਅਸੀਂ ਕਰਦੇ ਹਾਂ ਉਹਦਾ ਫਲ ਸਾਨੂੰ ਜ਼ਰੂਰ ਮਿਲਦਾ ਹੈ। ਫਿਰ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਨੌਵੇਂ ਪਾਤਸ਼ਾਹ ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਗੁਰੂ ਤੇਗ ਬਹਾਦਰ ਪਰਮ ਗੁਰ ਕਿਰਪਾਲਾ, ਤੇਗ ਬਹਾਦਰ ਗੁਰ ਪਰਮ ਕਿਰਪਾਲਾ। ਫਿਰ ਵੀ ਕਿਰਪਾ ਕਰਦੇ ਹਨ, ਰਹਿਮ ਕਰਦੇ ਹਨ, ਤਰਸ ਕਰਦੇ ਹਨ। ਚੇਤਨਾ ਹੈ ਤੋ ਚੇਤ ਲੈ, ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਨੀ। ਨਿਸ ਰਾਤ ਨੂੰ ਫਰਮਾਉਂਦੇ ਨੇ, ਦਿਨ ਡੇ ਨੂੰ ਫਰਮਾਉਂਦੇ ਨੇ, ਕੰਮਕਾਰ ਵੀ ਕਰਿਆ ਕਰ, ਉਸ ਵਾਹਿਗੁਰੂ ਨੂੰ ਯਾਦ ਵੀ ਕਰਿਆ ਕਰ। ਸੁੱਤਾ ਹੀ ਨਾ ਰਿਹਾ ਕਰ ਸਾਰੀ ਰਾਤ, ਨਿਸ ਟਾਈਮ, ਨਾਈਟ ਟਾਈਮ ਕਦੀ ਰੱਬ ਨੂੰ ਵੀ ਯਾਦ ਕਰ ਲਿਆ ਕਰ। ਰੱਬ ਰੱਬ ਕਰਦਿਆਂ, ਵਾਹਿਗੁਰੂ ਵਾਹਿਗੁਰੂ ਕਰਦਿਆਂ, ਕੀਰਤਨ ਸੋਹਿਲਾ ਪੜ੍ਹ ਕੇ, ਗੁਰਬਾਣੀ ਪੜ੍ਹ ਕੇ, ਜੇ ਨਹੀਂ ਪੜ੍ਹੀ ਜਾਂਦੀ ਤੇ ਕੱਲਾ ਕਹੀ ਜਾਇਆ ਕਰ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਕਰਦਿਆਂ ਐ ਪ੍ਰਾਣੀ ਸੌਂ ਜਾਇਆ ਕਰ। ਗੁਰੂ ਸਾਹਿਬ ਜੀ ਨੇ ਪ੍ਰਾਣੀ ਕਿਹਾ ਸਾਨੂੰ, ਕਿਉਂ? ਅਸੀਂ ਪ੍ਰਾਣੀ ਪ੍ਰਾਣਾਂ ਨਾਲ ਚੱਲਦੇ ਹਾਂ, ਬ੍ਰੈਥ ਸਵਾਸਾਂ ਨਾਲ ਚੱਲਦੇ ਹਾਂ। ਕੋਈ ਨਹੀਂ ਸਾਡੀ ਮਦਦ ਕਰਨ ਵਾਲਾ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਘਰ ਸਾਡੀ ਮਦਦ ਕਰਨ ਵਾਲਾ ਹੈ। ਇਹ ਸਾਹ ਬਿਰਥੇ ਨਾ ਜਾਣ ਦਿਓ। ਸਮਾਲੇ ਸਾਹੇ ਸਾਹੇ, ਬਿਰਥਾ ਕੋਈ ਨਾ ਜਾਏ, ਜੇ ਆਵੇ ਤੁਧ ਆਹੇ। ਜਿਹੜਾ ਸਾਹ ਆਉਂਦਾ ਹੈ, ਕਹਿ ਦਿਆ ਕਰੋ ਸਤਨਾਮ ਸ੍ਰੀ ਵਾਹਿਗੁਰੂ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ explained to us, Guru Maharaj Ji says, if you are conscious, then be conscious of God, Akal Purakh Waheguru Ji. Then be conscious of Him night and day, O mortal. ਛਿਨ ਛਿਨ ਔਧ ਬਿਹਾਤ ਹੈ। ਇਹ ਵੀ ਟਾਈਮ ਦੀ ਬੋਲੀ ਹੈ, ਛਿਨ ਛਿਨ। ਅੱਜ ਕੱਲ੍ਹ ਮਿੰਟ ਕਹੀਦੇ ਨੇ, ਸੈਕਿੰਡ ਕਹੀਦੇ ਨੇ। 1 ਮਿੰਟ ਵਿੱਚ 60 ਸੈਕਿੰਡ ਹੁੰਦੇ ਨੇ ਔਰ 1 ਮਿੰਟ ਵਿੱਚ ਕਿੱਥੋਂ ਘੁੰਮ ਕੇ ਆ ਜਾਈਦਾ। 1 ਮਿੰਟ ਦੇ ਵਿੱਚ ਲੂਣ, ਮਿਰਚਾਂ, ਦਾਲ, ਸਾਰਾ ਕੁਝ, ਹਲਦੀ, ਸਾਰਾ ਕੁਝ ਫਟਾਫਟ ਭਾਜਾ ਬਣ ਰਿਹਾ, ਦਾਲਾ ਬਣ ਰਿਹਾ, ਉਹਦੇ ਵਿੱਚ ਪਾ ਲਈਦਾ, ਕਿਉਂਕਿ ਮਿੰਟ ਵੱਡਾ ਬਹੁਤ, ਵੱਡਾ ਬਹੁਤ ਹੈ। ਪਰ ਮਿੰਟ ਨਾਮ ਨਹੀਂ ਜਪਿਆ ਜਾਂਦਾ ਸਾਡੇ ਕੋਲੋਂ। ਮਿੰਟ ਵਾਹਿਗੁਰੂ ਵਾਹਿਗੁਰੂ ਨਹੀਂ ਕਿਹਾ ਜਾਂਦਾ। ਆਖਣ ਔਖਾ ਸਾਚਾ ਨਾਉ। ਛਿਨ ਛਿਨ, ਸੈਕਿੰਡ ਸੈਕਿੰਡ ਕਰਕੇ ਉਮਰ ਲੰਘ ਰਹੀ ਹੈ, ਬੀਤ ਰਹੀ ਹੈ। ਜਿਵੇਂ ਘੜੀ ਦਾ ਟਾਈਮ ਇੱਕ ਇੱਕ ਸੈਕਿੰਡ ਕਰਕੇ ਖਤਮ ਹੋ ਜਾਂਦਾ ਹੈ, ਮੁੱਕ ਜਾਂਦਾ ਹੈ ਘੰਟਾ, ਮਿੰਟ ਵੀ ਮੁੱਕ ਜਾਂਦਾ ਹੈ। 60 ਸੈਕਿੰਡ ਵੀ ਮੁੱਕ ਜਾਂਦੇ ਨੇ ਤੇ 60 ਮਿੰਟ ਵੀ ਮੁੱਕ ਜਾਂਦੇ ਨੇ, 1 ਆਵਰ ਵੀ ਮੁੱਕ ਜਾਂਦਾ ਹੈ। ਉਹੀਓ ਹਾਲ ਜ਼ਿੰਦਗੀ ਦਾ ਹੈ, ਜਿਵੇਂ ਜਿਵੇਂ ਸਾਹ ਚੱਲਦੇ ਹਨ ਤਿਵੇਂ ਤਿਵੇਂ ਉਮਰ ਘਟਦੀ ਜਾਂਦੀ ਹੈ। ਛਿਨ ਛਿਨ ਔਧ, ਔਧ ਏਜ ਨੂੰ ਕਹਿੰਦੇ ਨੇ, ਉਮਰ ਨੂੰ ਕਹਿੰਦੇ ਨੇ, ਆਰਬਲਾ ਨੂੰ ਕਹਿੰਦੇ ਨੇ, ਜੋ ਸਾਨੂੰ ਵਾਹਿਗੁਰੂ ਜੀ ਨੇ ਦਿੱਤੀ ਹੈ। ਬਿਹਾਤ ਹੈ, ਲੰਘਦੀ ਜਾਂਦੀ ਹੈ, ਪਾਸ ਹੁੰਦੀ ਜਾਂਦੀ ਹੈ।
ਫੂਟੇ ਘਟ ਜਿਉ ਪਾਨੀ, ਜਿਵੇਂ ਘੜਾ ਟੁੱਟਾ ਹੋਵੇ ਜਾਂ ਵਿੱਚ ਕੋਈ ਮੋਰੀ ਹੋਈ ਹੋਵੇ ਜਾਂ ਕੱਚਾ ਘੜਾ ਪੱਕਾ ਨਾ ਹੋਵੇ। ਸਾਨੂੰ ਵੀ ਪੱਕੇ ਹੋਣਾ ਪੈਂਦਾ ਹੈ ਗੁਰਬਾਣੀ ਸੁਣ ਕੇ, ਗੁਰੂ ਦੇ ਹੁਕਮ ਮੰਨ ਕੇ, ਚੰਗੇ ਕਰਮ ਕਰਕੇ। ਜੇ ਪੱਕੇ ਹੋਵਾਂਗੇ ਤੇ ਫਿਰ ਉਮਰ ਵੀ ਪੂਰੀ ਮਿਲ ਜਾਂਦੀ ਹੈ। ਜਿਵੇਂ ਘੜੇ ਚੋਂ ਪਾਣੀ ਚੋਂਦਾ ਰਹਿੰਦਾ, ਚੋਂਦਾ ਰਹਿੰਦਾ, ਚੋਂਦਾ ਰਹਿੰਦਾ। ਕਿਉਂ ਚੋਂਦਾ ਰਹਿੰਦਾ? ਘੜਾ ਕੱਚਾ ਹੁੰਦਾ ਹੈ। ਅਸੀਂ ਵੀ ਜੀ ਕੱਚੇ ਹਾਂ ਤੇ ਸਾਡੀ ਵੀ ਉਮਰ 100 ਸਾਲ ਨਹੀਂ ਰਹਿੰਦੀ, ਖਬਰੇ ਕਦੋਂ ਭਾਂਡਾ ਟੁੱਟ ਜਾਂਦਾ ਹੈ। ਬਹਾਨਾ ਹੀ ਬਣਦਾ, ਕਹਾਂ ਵਿਸਾਸਾ ਇਸ ਭਾਂਡੇ ਕਾ, ਇਤਨਕ ਲਾਗੈ ਠਨਕਾ। What confidence do you place in this fragile vessel? It breaks with the slight touch. ਮੌਤ ਆਪਣੇ ਸਿਰ ਦੋਸ਼ ਨਹੀਂ ਲੈਂਦੀ। ਕਾਲ ਅਕਾਲ ਖਸਮ ਕਾ ਕੀਨਾ, ਇਹ ਪਰਪੰਚ ਬੰਧਾਵਨ ਲੈ ਕੇ ਜਾਣ ਦਾ ਕੋਈ ਨਾ ਕੋਈ ਪੱਜ ਬਣ ਜਾਂਦਾ, ਬਹਾਨਾ ਬਣ ਜਾਂਦਾ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਨੂੰ ਸਾਰਿਆਂ ਨੂੰ, ਮੈਨੂੰ, ਤੁਹਾਨੂੰ, ਸਭ ਨੂੰ ਸਮਝਾਉਂਦੇ ਹਨ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਹਨ 726। ਰਾਗ ਤਿਲੰਗ ਹੈ, ਨੌਵੇਂ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਗੁਰਬਾਣੀ ਹੈ। ਛਿਨ ਛਿਨ ਔਧ ਬਿਹਾਤ ਹੈ, ਫੂਟੈ ਘਟ ਜਿਉ ਪਾਣੀ। ਜਿਵੇਂ ਘੜੇ ਚੋਂ ਪਾਣੀ ਸਾਰਾ ਮੁੱਕ ਜਾਂਦਾ ਹੈ, ਘੜਾ ਕੱਚਾ ਹੁੰਦਾ ਹੈ। ਅਸੀਂ ਵੀ ਘੜੇ ਵਰਗੇ ਹਾਂ, ਸਾਡਾ ਵੀ ਆ ਸਰੀਰ ਭਾਂਡਾ ਹੈ, ਰੋਜ਼ ਚੋਂਦਾ ਰਹਿੰਦਾ ਹੈ। ਰਾਤੀ ਵੀ ਸਾਹ ਨਿਕਲਦੇ ਨੇ, ਸਵੇਰੇ ਵੀ ਸਾਹ ਨਿਕਲਦੇ ਨੇ, ਹੌਲੀ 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 ਸਾਰੇ ਸਾਹ ਮੁੱਕ ਜਾਂਦੇ ਨੇ, ਜਿੱਦਾਂ ਪਾਣੀ ਮੁੱਕ ਜਾਂਦਾ ਕੱਚੇ ਘੜੇ ਵਿੱਚੋਂ। ਕੱਚੇ ਭਾਂਡੇ ਰੱਖੀਏ ਕਿ ਚਿਰ ਤਾਈਂ ਨੀਰ, ਕਿੰਨਾ ਕੁ ਚਿਰ ਪਾਣੀ ਰਵੇਗਾ ਕੱਚੇ ਭਾਂਡੇ 'ਚ? ਜਿੰਨਾ ਮਰਜ਼ੀ ਜ਼ਿੰਦਗੀ ਜੀਓ ਲਈਏ, ਜੀ ਲਈਏ, ਦੁਨੀਆ ਤੇ ਰਹਿ ਲਈਏ, ਕਿੰਨਾ ਕੁ ਚਿਰ ਪਾਣੀ ਸਾਹ ਰਹਿ ਜਾਣਗੇ ਸਾਡੇ ਵਿੱਚ? ਫੂਟੈ ਘਟ ਜਿਉ ਪਾਨੀ ਰਹਾਉ। Each and every moment. ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ explained to us, Guru Maharaj Ji says, each and every moment your life is passing away like water from a cracked pitcher. Pause. ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਭਲਿਆ ਲੋਕਾ, ਕਿਉਂ ਨਹੀਂ ਪ੍ਰਮਾਤਮਾ ਦੇ ਗੁਣ ਗਾਇਨ ਕਰਦਾ? ਕਿਉਂ ਔਗਣਾਂ 'ਚ ਪੈ ਗਿਆ? ਸਾਰੀ ਜ਼ਿੰਦਗੀ ਬਰਬਾਦ ਕਰ ਲਈ ਏ ਭੈੜੇ ਕੰਮ ਕਰ ਕਰਕੇ। ਇੰਜ ਲੱਗਦਾ ਹੈ ਔਗਣੀ ਭਰਿਆ ਸਰੀਰ ਹੈ, ਪੂਰੀ ਬਾਡੀ ਔਗਣਾਂ ਨਾਲ, ਭੈੜੇ ਕੰਮਾਂ ਨਾਲ, ਬੈਡ ਕੰਮਾਂ ਨਾਲ, ਬੁਰੇ ਕੰਮ ਕੋ ਉੱਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ, ਭਰੀ ਪਈ ਹੈ ਔਗਣਾਂ ਨਾਲ। ਕਿਤੇ ਰੱਬ ਸੁਮਤੀ ਦੇ ਦੇਣ ਤੇ ਕਹਿ ਦੇਵੇ ਹਮ ਅਵਗੁਣ ਭਰੇ।
ਇੱਕ ਗੁਣ ਨਹੀਂ ਮਹਾਰਾਜ ਤੁਹਾਡੇ ਨਾਮ ਜਪਣ ਦਾ, ਇੱਕ ਗੁਣ ਮੇਰੇ ਵਿੱਚ ਨਹੀਂ ਹੈ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਅੰਮ੍ਰਿਤ ਬਾਣੀ ਗੁਰ ਕੀ ਮੀਠੀ ਨੂੰ ਛੱਡ ਕੇ ਜ਼ਹਿਰ ਹੀ ਖਾਂਦਾ ਰਹਿੰਦਾ ਹੈ। ਜ਼ਬਾਨ ਨਾਲ ਝੂਠ ਬੋਲਦਾ ਹੈ। ਬੀਜੇ ਬਿਖ, ਜ਼ਹਿਰ ਬੀਜ ਕੇ ਝੂਠ ਬੋਲ ਕੇ ਕਹਿੰਦਾ ਮੈਨੂੰ ਅੰਮ੍ਰਿਤ ਮਿਲੇ, ਕਿੱਥੋਂ ਮਿਲੇਗਾ? ਬੀਜੇ ਬਿਖ ਮੰਗੇ ਅੰਮ੍ਰਿਤ ਵੇਖੋ ਉਹਨੇ ਆਓ। ਆਸਾ ਜੀ ਦੀ ਵਾਰ ਤੇ ਸੁਣ ਲਈ ਪਰ ਗੱਲ ਨਹੀਂ ਮੰਨੀ, ਜੇ ਮੰਨੀ ਹੈ ਤੇ ਭਾਗਾਂ ਵਾਲਾ। ਹਰ ਗੁਣ ਕਾਹੇ ਨਾ ਗਾਵਹੀ ਮੂਰਖ ਅਗਿਆਨਾ। ਐ ਮੂਰਖ, ਤੇਰੇ ਕੋਲ ਗਿਆਨ ਕੋਈ ਨਹੀਂ ਗੁਰਬਾਣੀ ਦਾ, ਕਿਉਂਕਿ ਤੂੰ ਦਿਲੋਂ ਨਹੀਂ ਸੁਣਦਾ, ਖਾਲੀ ਪੜ੍ਹਦਾ ਹੈ। ਪੜ੍ਹੇ ਸੁਣੇ ਕਿਆ ਹੋਈ, ਜੋ ਸਹਿਜ ਨ ਮਿਲਿਓ ਸੋਈ। ਨਾਮ ਜਪਿਆ ਨਹੀਂ, ਹਰ ਕਾ ਨਾਮ ਨ ਜਪਸ ਗਵਾਰਾ, ਕਿਆ ਸੋਚੈ ਬਾਰੰਬਾਰਾ। ਕੀ ਸੋਚ ਰਹੇ ਹੈ? ਸੋਚਤ ਸਾਚਤ ਰੈਨ ਬਿਹਾਨੀ, ਜ਼ਿੰਦਗੀ ਲੰਘ ਗਈ ਸੋਚ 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 ਕੇ। ਹਰ ਗੁਣ ਕਾਹੇ ਨ ਗਾਵਹੀ ਮੂਰਖ ਅਗਿਆਨਾ। ਐ ਮੂਰਖ, ਸੁਪਨੇ ਨਾਲ ਚਿੱਤ ਕਿਉਂ ਲਾ ਕੇ ਬੈਠਾ? ਸੁਪਨੇ ਸੇਤੀ ਚਿੱਤ ਮੂਰਖ ਲਾਇਆ, ਆਰਜਾ ਗਈ ਵਿਹਾਇ ਧੰਦੇ ਧਾਇਆ। Why do you not sing the glorious praises of the Lord God Akal Purakh Waheguru Ji? You ignorant fool. ਝੂਠਾ ਲਾਲਚ ਲਾਗ ਕੈ। ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਫਰਮਾਉਂਦੇ ਹਨ, ਲਾਲਚ ਛੋਡੋ ਅੰਧਿਓ, ਲਾਲਚ ਦੁੱਖ ਭਾਰੀ, ਨਾ ਲਾਲਚ ਕਰੋ। ਇਹ ਲਾਲਚ ਕਰਕੇ ਹੀ ਸਾਰਾ ਜਨਮ ਗਵਾਚ ਜਾਂਦਾ ਹੈ। ਲਾਲਚ ਲਾਗੇ ਜਨਮ ਗਵਾਇਆ। ਮਾਇਆ ਭਰਮ ਭੁਲਾਹੇਗਾ। ਇਹ ਮਾਇਆ ਦਾ ਭੁਲੇਖਾ ਐਸਾ ਹੈ, ਡਾਊਟ ਹੈ ਕਿ ਮੇਰੀ ਹੋਵੇਗੀ, ਮੇਰੀ ਹੋਵੇਗੀ। ਪ੍ਰਾਣ ਨਿਕਲਣ ਦੀ ਦੇਰ ਹੈ, ਇਹ ਤਾਂ ਲੋਕਾਂ ਦੂਜਿਆਂ ਦੀ ਹੋ ਜਾਂਦੀ ਹੈ। ਮਾਲ ਧਨ ਜੋਰਿਆ ਭਇਆ ਪਰਾਇਆ। ਉਦਾਸ ਨਾ ਹੋਣਾ। ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਆਪਾਂ ਪੜ੍ਹ ਰਹੇ ਹਾਂ। ਬਸ 1-2 ਮਿੰਟ ਹੋਰ ਗੁਰਬਾਣੀ ਪੜ੍ਹ ਕੇ ਆਪਾਂ ਭੋਗ ਪਾ ਦੇਣਾ। ਝੂਠਾ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਬੜੇ ਬੜੇ ਸੁੱਖ ਜਿਹੜੇ ਸੀ ਉਹ ਤੇ ਯਾਦ ਰਹੇ, ਖਾਣਾ ਪੀਣਾ ਹੱਸਣਾ ਸੌਣਾ ਸਾਰਾ ਕੁਝ ਯਾਦ ਰਹਿ ਗਿਆ। ਰਾਤ ਦੇ 2 ਵੱਜ ਗਏ ਨੇ, ਚਲੋ ਸੌਈਏ ਹੁਣ। ਅੱਧੀ ਰਾਤ ਲੰਘ ਗਈ ਹੈ। ਬੱਚਿਆਂ ਨੂੰ ਵੀ ਕਹੀਦਾ 1 ਵੱਜ ਗਏ ਨੇ, ਟੈਬ ਬੰਦ ਕਰ ਦਿਓ, ਬੰਦ ਕਰ ਦਿਓ, ਬੰਦ ਕਰ ਦਿਓ, ਪੁੱਤਰ ਸੌਂ ਜਾਓ, ਕਿਹੜਾ ਵੇਲਾ ਹੋ ਗਿਆ ਹੈ। ਤੇ ਸਿਆਣਿਆਂ ਵਾਸਤੇ ਸਾਨੂੰ ਸਮਝ ਨਹੀਂ ਪੈਂਦੀ, ਝੂਠੇ ਲਾਲਚ ਵਿੱਚ ਪੈ ਕੇ ਸਭ ਕੁਝ ਯਾਦ ਹੈ, ਖਾਣਾ ਯਾਦ ਹੈ, ਲੜੀਦਾ ਘਰ ਆ ਕੇ ਹਾਲੇ ਤੱਕ ਰੋਟੀ ਨਹੀਂ ਬਣਾਈ।
ਪੀਣਾ ਯਾਦ ਹੈ, ਇਹ ਤੁਹਾਨੂੰ ਪਤਾ ਹੋਵੇਗਾ ਕੀ ਕੀ ਬੰਦੇ ਨੇ ਪੀਣਾ ਹੈ। ਹੱਸਣਾ ਯਾਦ ਹੈ, ਖਾਣਾ ਪੀਣਾ ਇਕੱਠਾ ਸੈਂਟੈਂਸ ਹੈ ਗੁਰਬਾਣੀ ਦੇ ਵਿੱਚ। ਖਾਣਾ ਪੀਣਾ ਹੱਸਣਾ ਸੌਣਾ ਇੱਕ ਭੁੱਲ ਗਿਆ ਤੇ ਮਰਨਾ ਭੁੱਲ ਗਿਆ। ਝੂਠੈ ਲਾਲਚ ਲਾਗ ਕੈ ਨਹਿ ਮਰਨ ਪਛਾਨਾ। ਸਭ ਕੁਝ ਯਾਦ ਰਿਹਾ ਪਰ ਮਰਨਾ ਯਾਦ ਨਹੀਂ ਰਿਹਾ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ explained to us, Guru Maharaj Ji says to us all, you are attached to false greed and you do not even consider death. ਹੁਣ ਸਤਿਗੁਰੂ ਜੀ ਫਰਮਾਉਂਦੇ ਹਨ, ਗੁਰੂ ਤੇਗ ਬਹਾਦਰ ਮਹਾਰਾਜ ਜੀ ਨੌਵੇਂ ਪਾਤਸ਼ਾਹ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਈ ਹੋਏ ਸਹਾਇ। ਅਜਹੂੰ ਕਛ ਬਿਗੜਿਓ ਨਹੀਂ, ਹਾਲੇ ਵੀ ਕੁਝ ਨਹੀਂ ਵਿਗੜਿਆ, ਨਾਮ ਜਪ ਲੈ। ਜੋ ਪ੍ਰਭ ਗੁਣ ਗਾਵੈ, ਜਿਹੜਾ ਵੀ ਪ੍ਰਭੂ ਦੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣ ਗਾਉਂਦਾ ਹੈ, ਹਾਲੇ ਵੀ ਕੁਝ ਨਹੀਂ ਵਿਗੜਿਆ, ਭਾਵੇਂ ਕਿੰਨੀ ਉਮਰ ਹੋ ਜਾਵੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ 70 ਸਾਲ ਉਮਰ ਲੰਘ ਗਈ, ਅੱਜ ਅਸੀਂ ਉਹਨਾਂ ਦੇ ਬਚਨ ਪੜ੍ਹਦੇ ਹਾਂ। ਕੋਈ ਵੀ ਉਮਰ ਹੋਵੇ, ਚੇਤਾ ਆ ਜਾਵੇ ਆਪਣੇ ਘਰ ਦਾ, ਬੰਦਾ ਆਪਣੇ ਘਰ ਆ ਜਾਵੇ, ਮਨ ਆਪਣੇ ਘਰ ਮੁੜ ਆਵੇ, ਗੁਰੂ ਦੇ ਚਰਨਾਂ ਵਿੱਚ ਆ ਜਾਵੇ। ਸਤਿਗੁਰੂ ਜੀ ਫਰਮਾਉਂਦੇ ਹਨ, ਨੌਵੇਂ ਪਾਤਸ਼ਾਹ, ਹੱਲੇ ਵੀ ਕੁਝ ਨਹੀਂ ਵਿਗੜਿਆ, ਹੱਲੇ ਵੀ ਕੁਝ ਨਹੀਂ ਵਿਗੜਿਆ। ਕਾਲੀ ਹੂੰ ਫਨ ਧੌਲੇ ਆਏ, ਐਵੇਂ ਨਾਮ ਤੋਂ ਬਿਨਾਂ ਜਨਮ ਬਤੀਤ ਹੋ ਰਿਹਾ, ਹੁਣ ਧੌਲੇ ਨਾ ਗਵਾ, ਹੁਣ ਧੌਲਿਆਂ ਵਿੱਚ ਤੇ ਜਪ ਲੈ। ਰੈਣ ਗਈ ਮਤ ਦਿਨ ਵੀ ਜਾਏ, ਚਿੱਟੇ ਧੌਲਿਆਂ ਵਾਲਾ ਟਾਈਮ ਵੀ ਲੰਘ ਨਾ ਜਾਵੇ। ਹੁਣ ਤੇ ਜਪ ਲੈ, ਹੁਣ ਤੇ ਜਪ ਲੈ, ਹੁਣ ਤੇ ਜਪ ਲੈ, ਹੱਲੇ ਵੀ ਤੇਰਾ ਕੁਝ ਨਹੀਂ ਵਿਗੜਿਆ। ਤੇਰੇ ਕੰਪਾਨੀਅਨ ਸਾਥੀ ਤੇਰੇ ਸਾਥ ਛੱਡ ਗਏ ਹਨ, ਗੋਡੇ ਗਿੱਟੇ ਅੱਖਾਂ ਕੰਨ ਨੱਕ ਜੀਭ ਵੀ ਥੜਥੜਾਉਂਦੀ ਹੈ, ਚੱਜ ਨਾਲ ਨਹੀਂ ਕਹਿ ਸਕਦੀ ਸਤਨਾਮ ਸ੍ਰੀ ਵਾਹਿਗੁਰੂ, ਇਹਦੇ ਕੋਲ ਹੁਣ ਨਹੀਂ ਬੋਲਿਆ ਜਾਂਦਾ। ਐ ਪ੍ਰਾਣੀ, ਪ੍ਰਾਣ ਵੀ ਤੇਰੇ ਹੁਣ ਰੁਕ ਰੁਕ ਕੇ ਆਉਂਦੇ ਨੇ, ਸਾਹ ਰੁਕ ਜਾਂਦਾ ਹੈ। ਅਜਹੂੰ ਕਛ ਬਿਗੜਿਓ ਨਹੀਂ, ਹਾਲੇ ਵੀ ਕੁਝ ਨਹੀਂ ਵਿਗੜਿਆ। ਜੋ ਪ੍ਰਭ ਗੁਣ ਗਾਵੈ, ਜਿਹੜਾ ਵੀ ਜਪਦਾ ਹੈ ਵਾਹਿਗੁਰੂ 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 ਵਾਹਿਗੁਰੂ। ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ explained to us, Guru Maharaj Ji says, even now no harm has been done if you will only sing God's praises, Gurbani Kirtan.
ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਭਜਨ ਕਰ ਲੈ, ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ। ਮਨਾ ਤੂੰ ਆਪਣੇ ਮਨ ਨੂੰ ਕਹਿ, ਭਜ ਮਨ ਮੇਰੇ ਏਕੋ ਨਾਮ, ਜਿਹੜੇ ਜੀ ਨੇ ਵਿੱਚੋਂ ਚਲੇ ਜਾਣਾ, ਜੀ ਤੇਰਾ ਕੈ ਆਵੈ ਕਾਮ। ਕਹੋ ਨਾਨਕ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਨਾਈਨਥ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ, ਸਭ ਥਾਇ ਹੋਈ ਸਹਾਇ। ਗੁਰੂ ਮਹਾਰਾਜ ਜੀ ਸੇਜ਼, ਕਹੋ ਨਾਨਕ ਤੇ ਭਜਨ ਤੇ ਨਿਰਭੈ ਪਦ ਪਾਵੈ। ਨਿਰਭੈ ਪਦ ਪ੍ਰਾਪਤ ਹੋ ਜਾਂਦਾ ਹੈ ਨਿਰਭਉ ਜੀ ਨੂੰ ਜਪ ਜਪ ਕੇ। ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ। ਛੁਟਕਾਰਾ ਨਹੀਂ ਹੋਣਾ, ਨਹੀਂ ਹੋਣਾ, ਨਹੀਂ ਹੋਣਾ, ਬਿਨ ਹਰ ਭਜਨ ਨਹੀਂ ਛੁਟਕਾਰਾ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ says, ninth Guru Nanak Dev Ji says, Nanak, by meditating and vibrating upon God Akal Purakh Waheguru ji, ਇੱਕ ਓੰਕਾਰ ਜੀ, you shall obtain the state of fearlessness. ਸਾਰੇ ਡਰ ਅੰਦਰੋਂ ਚਲੇ ਜਾਣਗੇ, ਜਮਾਂ ਦਾ ਡਰ ਵੀ, ਜਿੰਨੇ ਵੀ ਡਰ ਹਨ ਸਾਰੇ ਖਤਮ ਹੋ ਜਾਣਗੇ। ਜਪਿਆ ਕਰ ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ। ਮਹਾਂਪੁਰਖਾਂ ਨੇ ਜੋ ਜੋ ਉਪਦੇਸ਼ ਦਿੱਤੇ ਹਨ, ਕੱਲ੍ਹ ਵੀ ਬੇਨਤੀਆਂ ਕੀਤੀਆਂ ਸਨ। ਵੱਡੇ ਬਾਬਾ ਜੀ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ, ਸਟੈਪ ਬਾਈ ਸਟੈਪ ਜਦੋਂ ਅਕਾਲ ਪੁਰਖ ਜੀ ਦਾ ਹੁਕਮ ਆਉਂਦਾ ਰਿਹਾ ਹੈ, ਕਿਉਂਕਿ ਹੁਕਮ ਦੇ ਅਨੁਸਾਰ ਦੁਨੀਆ ਤੇ ਆਇਆਂ ਨੂੰ ਜਾਣਾ ਹੀ ਪੈਂਦਾ ਹੈ। ਬਾਬਾ ਆਇਆ ਹੈ ਉੱਠ ਚੱਲਣਾ, ਇੱਕ ਦਿਨ ਉੱਠ ਕੇ ਜਾਣਾ ਹੀ ਪੈਂਦਾ ਹੈ। ਭਾਵੇਂ ਮਾਲਕ ਦਾ ਨਾਮ ਜਪਦੇ ਹਾਂ, ਪਰ ਜੋ ਸਿਸਟਮ ਬਣਾਇਆ ਹੈ, ਆਵਨ ਜਾਨ ਇੱਕ ਖੇਲ ਬਣਾਇਆ, ਆਉਣਾ ਤੇ ਜਾਣਾ ਮਾਲਕ ਨੇ ਖੇਡ ਬਣਾਈ ਹੈ। ਕੱਲ ਬੜੇ ਮਨ ਭਰੇ ਹੋਏ ਸਨ ਸੰਤ ਮਹਾਂਪੁਰਖ ਸੰਤ ਬਾਬਾ ਜੀ ਬਲਜਿੰਦਰ ਸਿੰਘ ਜੀ ਰਾੜਾ ਸਾਹਿਬ ਜੀ ਵਾਲੇ। ਕਿੰਨੀਆਂ ਸੰਗਤਾਂ, ਅੰਤ ਕੋਈ ਨਹੀਂ ਸੀ ਸੰਗਤਾਂ ਦਾ। ਹੋਰ ਵੀ ਮਹਾਂਪੁਰਖ ਸੇਵਾ ਕਰ ਰਹੇ ਸਨ, ਦੁਨੀਆ ਨੂੰ ਸਮਝਾ ਰਹੇ ਸਨ। ਕੱਲ ਵੀ ਦਾਸ ਨੇ ਜਿੰਨੀ ਕੁ ਗੁਰਬਾਣੀ ਪੜ੍ਹੀ ਗਈ ਹੈ ਪੜ੍ਹੀ ਹੈ। ਅੱਜ ਦਾ ਐਪੀਸੋਡ ਵੀ ਨਿਤਨੇਮ ਤੋਂ ਬਾਅਦ ਵਿੱਚ ਗੁਰਬਾਣੀ ਦਾ ਜੋ ਸਹਿਜ ਪਾਠ ਹੈ ਉਸ ਤੋਂ ਬਾਅਦ ਵਿੱਚ ਅੱਜ ਇਹ ਜੋ ਸ਼ਬਦ ਆਪ ਜੀ ਨੇ ਨੌਵੇਂ ਪਾਤਸ਼ਾਹ ਮਹਾਰਾਜ ਜੀ ਦਾ ਸਰਵਣ ਕੀਤਾ ਹੈ, ਦਾਸ ਨੇ ਮਹਾਂਪੁਰਖਾਂ ਕਰਕੇ ਉਹ ਬਚਨ ਨੌਵੇਂ ਪਾਤਸ਼ਾਹ ਮਹਾਰਾਜ ਜੀ ਦੇ ਕੀਤੇ ਹਨ ਸਾਰੀਆਂ ਸੰਗਤਾਂ ਵਾਸਤੇ, ਸਾਰੇ ਸੰਸਾਰ ਵਾਸਤੇ ਅਤੇ ਆਪਣੇ ਵਾਸਤੇ ਵੀ, ਕਿਉਂਕਿ ਉਮਰ ਜਿਹੜੀ ਹੈ ਛਿਨ ਛਿਨ ਅਉਧ ਬਿਹਾਤ ਹੈ। ਸੈਕਿੰਡ ਸੈਕਿੰਡ ਕਰਕੇ ਜਿਵੇਂ ਘੜੀ ਦੇ ਵਿੱਚੋਂ 60 ਸੈਕਿੰਡ ਮੁੱਕ ਜਾਂਦੇ ਨੇ, 60 ਮਿੰਟ ਤੋਂ ਬਾਅਦ ਪੂਰਾ ਵਾਰ 1 ਆਵਰ ਘੰਟਾ ਮੁੱਕ ਜਾਂਦਾ, ਇਦਾਂ ਹੀ 24 ਘੰਟੇ ਮੁੱਕ ਜਾਂਦੇ ਨੇ, ਇਦਾਂ ਹੀ ਰਾਤ ਤੇ ਦਿਨ ਮੁੱਕ ਜਾਂਦਾ ਹੈ। ਰਾਤ ਦਿਨ ਰਾਤ ਦਿਨ ਜਮ ਚੂਹਾ ਕਿਰਸ ਨਿਤ ਕੁਰਕਦਾ। ਜਿਵੇਂ ਚੂਹੇ ਰੱਸੀ ਕੱਟ ਦਿੰਦੇ ਨੇ, ਦਿਨ ਤੇ ਰਾਤ ਉਮਰ ਨੂੰ ਪਏ ਕੱਟਦੇ ਨੇ, ਇੱਕ ਦਿਨ ਇਹ ਰੱਸੀ ਟੁੱਟ ਜਾਂਦੀ ਹੈ। ਉਸ ਵੇਲੇ when the days of life are over, then the body and soul are separated. ਦੇਹ ਕਿਤੇ ਚਲੀ ਜਾਂਦੀ ਹੈ, ਆਤਮਾ ਪਰਮਾਤਮਾ ਦੇ ਵਿੱਚ ਮਿਲ ਜਾਂਦੀ ਹੈ। ਸੋ ਮਹਾਂਪੁਰਖਾਂ ਦੀ ਯਾਦ ਵਿੱਚ ਅੱਜ ਇਹ ਸ਼ਬਦ ਪੜ੍ਹ ਦਿੱਤਾ ਹੈ। ਸਾਰੀਆਂ ਸੰਗਤਾਂ ਨੂੰ ਗੁਰਬਾਣੀ ਵਿੱਚੋਂ ਨੌਵੇਂ ਪਾਤਸ਼ਾਹ ਜੀ ਦੀ ਪ੍ਰੇਰਣਾ ਹੈ। ਮਹਾਂਪੁਰਖਾਂ ਨੇ ਵੀ ਕੀਰਤਨ ਵਿੱਚ ਬਾਰ-ਬਾਰ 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 ਜਿੱਥੇ ਵੀ ਦੀਵਾਨ ਲਾਏ ਹਨ, ਅਕਾਲ ਪੁਰਖ ਜੀ ਦਾ ਨਾਮ ਜਪਣ ਵਾਸਤੇ, ਚੰਗਾ ਜੀਵਨ ਜਿਉਣ ਵਾਸਤੇ ਉਪਦੇਸ਼ ਦਿੱਤੇ ਹਨ। ਭਾਈ ਚੰਗਾ ਜੀਵਨ ਜੀਓ, ਨਾਮ ਜਪੋ, ਨਾਲ ਜੀਵਨ ਵੀ ਚਾਹੀਦਾ ਹੈ। ਕੱਲ ਵੀ ਮਹਾਂਪੁਰਖ ਕਹਿ ਰਹੇ ਸਨ, ਜਿਹੜੇ ਸੇਵਾ ਕਰ ਰਹੇ ਸਨ, ਕਿ ਗਿਆਨ ਤੇ ਕਈ ਵਾਰੀ ਬੜਾ ਹੁੰਦਾ ਹੈ ਪਰ ਜੀਵਨ ਕੋਈ ਨਹੀਂ ਹੁੰਦਾ। ਜੀਵਨ ਬਖਸ਼ਿਸ਼ ਕਰਦੇ ਹਨ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ। ਜੀਵਨੋਂ ਮੈਂ ਜੀਵਨ ਪਾਇਆ, ਆਨੰਦ ਆ ਜਾਂਦਾ ਹੈ। ਮਹਾਂਪੁਰਖਾਂ ਦੇ ਬਚਨ ਜਿੰਨੇ ਵੀ ਮੀਡੀਆ ਤੇ ਉਹਨਾਂ ਨੇ ਆਪ ਵੀ ਬੜੀ ਸੇਵਾ ਕੀਤੀ ਹੈ, ਈਸ਼ਰ ਮੀਡੀਆ, ਕਿਉਂਕਿ ਪੜ੍ਹੇ ਲਿਖੇ ਸਨ। ਅੱਜ ਵੀ ਕੱਲ ਵੀ ਬੇਨਤੀ ਦਾਸ ਨੇ ਕੀਤੀ ਸੀ ਕਿ ਜਿਵੇਂ ਮਹਾਨ ਕੋਸ਼ ਹੈ, ਹੋਰ ਕਈ ਕੋਸ਼ ਹਨ, ਜਦੋਂ ਸਾਨੂੰ ਕੋਈ ਅੱਖਰ ਨਹੀਂ ਲੱਭਦਾ ਉਦੋਂ ਅਸੀਂ ਢੂੰਡ ਲੈਂਦੇ ਹਾਂ। ਆਪ ਤਾਂ ਉਹ ਸਰੀਰ ਕਰਕੇ ਚਲੇ ਗਏ ਹਨ, ਪਰ ਸ਼ਬਦ ਜਿਹੜਾ ਹੈ ਉਹ ਅੱਜ ਕੱਲ੍ਹ ਇੰਟਰਨੈਟ ਤੇ ਹੈ, ਮੀਡੀਆ ਵਿੱਚ ਹੈ, ਈਸ਼ਰ ਮੀਡੀਆ ਤੇ ਕਿੰਨਾ ਗਿਆਨ ਭਰਿਆ ਪਿਆ ਹੈ। ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹਨ, ਅਸੀਂ ਰਹੀਏ ਨਾ ਰਹੀਏ, ਉਹਨਾਂ ਵਾਸਤੇ ਵੀ ਸਹੂਲਤ ਹੋ ਗਈ। ਜਿਹੜੇ ਓਨਲੀ ਇੰਗਲਿਸ਼ ਜਾਣਦੇ ਹਨ ਇਹਨਾਂ ਕੰਟਰੀਆਂ ਵਿੱਚ, ਜਿੱਥੇ ਜਿੱਥੇ ਵੀ ਅੰਗਰੇਜ਼ੀ ਜਾਣਦੇ ਹਨ। ਬਾਬਾ ਜੀ ਆਪ ਜਾਣਦੇ ਸਨ ਇੰਗਲਿਸ਼, ਆਪ ਬਹੁਤ ਪੜ੍ਹੇ ਲਿਖੇ ਹੋਏ ਸਨ। ਉਹਨਾਂ ਨੇ ਉਹ ਕੁਝ ਕਰਕੇ ਗਏ ਹਨ ਤਾਂ ਕਿ ਆਉਣ ਵਾਲੇ ਬੱਚਿਆਂ ਵਾਸਤੇ, ਆਉਣ ਵਾਲੇ ਜੋ ਸਮੇਂ ਹਨ, ਆਉਣ ਵਾਲੀਆਂ ਪੀੜ੍ਹੀਆਂ ਜਿਹੜੀਆਂ ਹਨ, ਉਹਨਾਂ ਨੂੰ ਗੁਰਬਾਣੀ ਦੀ ਸਮਝ ਪੈ ਜਾਵੇ। ਉਹਨਾਂ ਨੂੰ ਧੰਨ ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਦਸ਼ਮੇਸ਼ ਪਿਤਾ ਸਾਹਿਬ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੱਕ ਪੂਰਾ ਗਿਆਨ ਹੋ ਜਾਵੇ। ਸੋ ਅੱਜ ਫਿਰ ਇਸ ਸ਼ਬਦ ਤੋਂ ਬਾਅਦ ਫਿਰ ਮੈਂ ਅਰਦਾਸ ਕਰਦਾ ਹਾਂ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਵਿੱਚ, ਜੋ ਉਹਨਾਂ ਨੇ ਸੰਗਤਾਂ ਨੂੰ ਉਪਦੇਸ਼ ਦਿੱਤਾ ਹੈ ਗੁਰਬਾਣੀ ਦਾ, ਉਹ ਉਪਦੇਸ਼ ਸਾਡੇ ਸਾਰਿਆਂ ਦੇ ਮਨ ਤੇ ਵਸਦਾ ਰਵੇ, ਕਿਉਂਕਿ ਗੁਰਬਾਣੀ ਸਰਬ ਸਾਂਝੀ ਹੈ। ਜੋ ਜੋ ਵੀ ਉਹਨਾਂ ਨੇ ਰਸਨਾ ਤੋਂ ਜਾਣ ਲੱਗਿਆਂ ਵੀ ਕਿੰਨਾ ਗਿਆਨ ਦਿੱਤਾ ਹੈ, ਕਿੰਨਾ ਸੋਹਣਾ ਕੀਰਤਨ ਕੀਤਾ ਹੈ, ਕਿੰਨੇ ਸੁੰਦਰ ਸ਼ਬਦ ਗੁਰਬਾਣੀ ਦੇ ਪੜ੍ਹੇ ਹਨ ਤੇ ਜਿਹੜੇ ਸੁਣਨ ਵਾਲੇ ਸਨ ਉਹਨਾਂ ਨੇ ਵੀ ਸੁਣੇ ਹਨ। ਸੇਈ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ, ਜਿੰਨੀ ਸਾਧ ਸੰਗਤ ਸੀ ਸਰਵਣ ਕਰ ਰਹੀ ਸੀ। ਔਰ ਰਿਕਾਰਡਿੰਗ ਫਿਰ ਦਾਸ ਨੇ ਵੀ ਸਰਵਣ ਕੀਤੀ ਹੈ, ਜਿਵੇਂ ਰਾੜਾ ਸਾਹਿਬ ਜੀ ਦੇ ਪ੍ਰਬੰਧ ਨੇ, ਪ੍ਰਬੰਧ ਤਾਂ ਦਾਸ ਕਹਿ ਦਿੰਦਾ ਹੈ, ਕੱਲਾ ਕੱਲਾ ਨਾਂ ਕਿਵੇਂ ਲਵਾਂ, ਪ੍ਰਬੰਧ ਨੇ ਉਹ ਕੀਰਤਨ ਉਹ ਮਹਾਂਪੁਰਖਾਂ ਦੇ, ਸੰਤ ਬਾਬਾ ਜੀ ਬਾਬਾ ਬਲਜਿੰਦਰ ਸਿੰਘ ਜੀ, ਉਹਨਾਂ ਦੇ ਜੋ ਸਾਡੇ ਕੋਲੋਂ ਵਿਛੋੜਾ ਦੇ ਗਏ ਹਨ। ਹੁਕਮ ਹੈ ਮਾਲਕ ਦਾ, ਹੁਕਮ ਹੈ, ਹੁਕਮ ਦੇ ਅਨੁਸਾਰ ਬੇਨਤੀ ਪਹਿਲੇ ਕਰ ਦਿੱਤੀ ਹੈ, ਕਾਇਆ ਹੰਸ ਥੀਆ ਵਿਛੋੜਾ ਜਾਂ ਦਿਨ ਪੁੰਨੇ ਮੇਰੀ ਮਾਏ। When the days of life are over, then the body and soul are separated. ਇਹ ਵਿਛੋੜਾ ਪੈਣਾ ਹੀ ਪੈਣਾ, ਪਰ ਸਾਡੇ ਕੋਲ ਸਹਿਆ ਨਹੀਂ ਜਾਂਦਾ। ਕੱਲ੍ਹ ਵੀ ਬੇਨਤੀ ਕੀਤੀ ਸੀ ਦਾਸ ਨੇ, ਇਹੋ ਵਿਛੋੜਾ ਸਹਿਆ ਨਾ ਜਾਏ। ਸਾਡਾ ਹੁਣ ਵੀ ਉਹਨਾਂ ਨਾਲ ਪਿਆਰ ਸਾਰੀਆਂ ਪੀੜ੍ਹੀਆਂ ਦਾ ਰਹੇਗਾ, ਜਿਹੜੇ ਉਹਨਾਂ ਦੇ ਗੁਰਬਾਣੀ ਦੇ ਬਚਨ, ਗੁਰਬਾਣੀ ਦੀ ਕਥਾ ਨੂੰ ਆਪਣੇ ਮਨ ਵਿੱਚ ਟਿਕਾਉਂਦੇ ਰਹਿਣਗੇ, ਕਿਉਂਕਿ ਸ਼ਬਦ ਸਦਾ ਕਾਇਮ ਹੈ। ਹੁਣ ਤੇ ਜ਼ਮਾਨਾ ਹੀ ਹੋਰ ਹੈ, ਮੀਡੀਆ ਦਾ ਜ਼ਮਾਨਾ ਹੈ। ਕੋਈ ਵੀ ਸੁਣ ਲਵੇ, ਆਉਣ ਵਾਲੀਆਂ ਪੀੜ੍ਹੀਆਂ ਵੀ ਸੁਣ ਲੈਣ, ਗੁਰਬਾਣੀ ਸੱਚ ਦਾ ਉਪਦੇਸ਼ ਦਿੰਦੀ ਰਹੇਗੀ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪੇ ਅਡੋਲ ਨ ਕਬਹੂੰ ਡੋਲੇ। ਐਨੀ ਕੁ ਸੇਵਾ ਦਾਸ ਵੱਲੋਂ ਪ੍ਰਵਾਨ ਕਰ ਲੈਣ ਦੀ ਕਿਰਪਾਲਤਾ ਕਰਨੀ। ਬੋਲਦਿਆਂ ਕਈ ਭੁੱਲਾਂ ਹੋ ਜਾਂਦੀਆਂ ਹਨ। ਧੰਨ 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 ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀਓ, ਦਾਸ ਨੂੰ ਖਿਮਾ ਕਰ ਦੇਣ ਦੀ ਕਿਰਪਾਲਤਾ ਕਰਨੀ।
ਮੇਰੇ ਤੇ ਵੀ ਕਿਰਪਾ ਕਰਨੀ, ਨਾਮ ਦੀ ਦਾਤ ਬਖਸ਼ਿਸ਼ ਕਰਨੀ। ਸਤਿਗੁਰ ਸੱਚੇ ਪਾਤਸ਼ਾਹ ਜੀ, ਜ਼ਿੰਦਗੀ ਜਿਹੜੀ ਹੈ ਨਾਮ ਤੋਂ ਬਿਨਾ ਕਿਸੇ ਕੰਮ ਨਹੀਂ, ਸਭ ਕੁਝ ਇੱਥੇ ਰਹਿ ਰੂ ਜਾਂਦਾ ਹੈ। ਵਾਹਿਗੁਰੂ ਜੀ, ਜਨਮ ਦੇਣ ਵਾਲੇ ਮਾਂ ਪਿਓ ਵੀ ਰਹਿ ਜਾਂਦੇ ਨੇ। ਜਹ ਮਾਤ ਪਿਤਾ ਸੁਤ ਮੀਤ ਨ ਭਾਈ, ਮਨਾ ਸੁਣ ਲੈ ਮਨ, ਊਹਾ ਨਾਮ ਤੇਰੇ ਸੰਗ ਸਹਾਈ। ਪਿਆਰਿਓ, ਨਾਮ ਜਪਿਆ ਕਰੀਏ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਬਚਨ ਮੰਨ ਲਿਆ ਕਰੀਏ। ਜਪ ਮਨ ਸਤਨਾਮ ਸਦਾ ਸਤਨਾਮ।